ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਅੱਜ ਤਰਨਤਾਰਨ ਸਾਹਿਬ ਦੇ ਵਿੱਚ ਜਿਹੜੀ ਘਟਨਾ ਸਾਹਮਣੇ ਆਈ ਆ ਕਿ ਜਿਹੜੀ ਕਿ ਇੱਕ ਬੀਬੀ ਤੇ ਉਹਦੇ ਘਰ ਵਾਲਾ ਇੱਕ ਪਖੰਡੀ ਦੇ ਕੋਲ ਜਾਂਦਾ ਗਾ, ਜਿਹਦਾ ਅੰਮ੍ਰਿਤ ਛਕਿਆ, ਉੱਤੇ ਦੀ ਕਿਰਪਾਨ ਪਾਈ ਆ, ਚਿੱਟੀ ਦਾੜ੍ਹੀ ਆ ਤੇ ਪੁੱਤ ਪੋਤੀਆਂ ਵੀ ਹੋਣਗੀਆਂ ਉਹਦੀਆਂ, ਧੀਆਂ ਵੀ ਹੋਣਗੀਆਂ ਉਹਦੇ, ਘਰ ਵਾਲੀ ਵੀ ਹੋਊ ਤੇ ਨੂੰਹਾਂ ਵੀ ਹੋਣਗੀਆਂ। ਪਰ ਉਹ ਦਰਿੰਦਾ ਕੀ ਕਰਦਾ ਗਾ, ਧਿਆਨ ਦੇ ਨਾਲ ਸੁਣਨਾ ਵੀਡੀਓ, ਮੈਂ ਸਾਰੀ ਗੱਲਬਾਤ ਕਰ ਦਾਂਗਾ। ਦਰਿੰਦਾ ਕੀ ਕਰਦਾ ਗਾ, ਉਹ ਬੀਬੀ, ਉਹ ਲੜਕੀ ਅੱਜ ਰੋ ਰੋ ਕੇ ਕਹਿ ਰਹੀ ਆ, ਨਾਲ ਉਹਦੇ ਘਰ ਵਾਲਾ ਸੀ, ਇੱਕ ਲੇਡੀਜ਼ ਹੋਰ ਸੀ। ਰਾਤ ਨੂੰ ਉੱਥੇ ਸ਼ਾਇਦ ਉਹ ਠਹਿਰੇ ਹੋਣ ਉਸ ਪਖੰਡੀ ਦੇ ਘਰ। ਉਹ ਕਹਿੰਦੀ ਕਿ ਮੇਰੇ ਘਰ ਵਾਲੇ ਨੂੰ ਜਿਹੜੀਆਂ ਉਹ ਨੀਂਦ ਦੀਆਂ ਗੋਲੀਆਂ ਪਾਤੀਆਂ, ਸੌਂ ਗਿਆ। ਸੌਣ ਤੋਂ ਬਾਅਦ ਉਹ ਜਿਹੜਾ ਉਹਨੂੰ ਹੁਣ ਕੀ ਕਹੀਏ, ਬਲਾਤਕਾਰੀ ਆ, ਜਿਹਦੇ ਅੰਦਰ ਕਾਮ ਵਾਸਨਾ ਭਰੀ ਪਈ ਸੀ, ਤੇ ਉਹ ਉਸ ਬੀਬੀ ਨੂੰ ਉੱਥੇ ਮੋਟਰ ਤੇ ਲੈ ਗਿਆ ਕਿ ਕਹਿੰਦਾ ਤੈਨੂੰ ਮੈਂ ਉੱਥੇ ਇਸ਼ਨਾਨ ਕਰਵਾਉਣਾ ਗਾ, ਭੂਤ ਪ੍ਰੇਤਾਂ ਘਰੇ ਦਾ ਕਹਿੰਦਾ ਜਿਹੜੀਆਂ ਨੇ ਉਹ ਘਰੇ ਇੱਥੇ ਰਹਿ ਜਾਣਗੀਆਂ, ਕਹਿੰਦਾ ਉੱਥੇ ਮੋਟਰ ਤੇ ਚੱਲਦੇ ਆ। ਜਿਸ ਤਰ੍ਹਾਂ ਉਹ ਬੀਬੀ ਅੱਜ ਦੱਸ ਰਹੀ ਹੈ ਮੀਡੀਆ ਦੇ ਵਿੱਚ, ਸ਼ਰਮ ਆਉਂਦੀ ਹੈ ਗੱਲ ਕਰਦਿਆਂ ਨੂੰ, ਪਰ ਇਹ ਗੱਲਾਂ ਕਰਨੀਆਂ ਵੀ ਜਾਇਜ਼ ਨੇ। ਉੱਥੇ ਉਹਦੇ ਨਾਲ ਜਿਹੜਾ ਕੁਕਰਮ ਕੀਤਾ ਉਸ ਹਰਾਮੀ ਨੇ, ਇੱਕ ਦੋ ਜਿਹੜੇ ਨੌਜਵਾਨ ਮੁੰਡੇ ਹੋਰ ਬੁਲਾਏ ਹੋਏ ਸੀ। ਉਹ ਕਹਿੰਦੀ ਮੈਨੂੰ 2-2.5 ਘੰਟਿਆਂ ਬਾਅਦ ਪਤਾ ਲੱਗਿਆ ਸਾਰੀ ਘਟਨਾ ਦਾ, ਤੇ ਬਾਅਦ ਦੇ ਵਿੱਚ ਉੱਥੋਂ ਭੱਜ ਕੇ ਆਈ ਆ। ਤੇ ਫਿਰ ਉਹ ਸਾਹਮਣੇ ਤੁਸੀਂ ਦੇਖਦੇ ਹੋ ਪਖੰਡੀ ਜਿਹੜਾ ਚਿੱਟੀ ਦਾੜ੍ਹੀ ਆ, ਤੇ ਉਹ ਲੜਕੀ ਜਿਹੜੀ ਕੁਰਸੀ ਤੇ ਬੈਠੀ ਆ, ਤੇ ਉਹਦੇ ਜਿਹੜਾ ਬੀਬੀ ਦੇ ਜਿਹੜਾ ਪੈਰੀਂ ਪਈ ਜਾਂਦਾ, ਪੱਗ ਲਾਹ ਲਈ, ਕੇਸਰੀ ਦਸਤਾਰ ਆ ਤੇ ਪੱਗ ਧਰ ਆ ਪੈਰਾਂ ਦੇ ਵਿੱਚ। ਦੇਖੋ ਕਿੱਡਾ ਵੱਡਾ ਜਿਹੜਾ ਜ਼ਾਲਮ ਬੰਦਾ। ਇੱਕ ਤਾਂ ਜਿਹੜੀ ਸਾਡੀ ਦਸਤਾਰ ਦੀ ਬੇਅਦਬੀ ਕਰ ਦਿੱਤੀ ਉਹਨੇ, ਕਲੰਕ ਲਾ ਦਿੱਤਾ ਉਹਨੇ, ਤੇ ਦੂਜਾ ਜਿਹੜਾ ਹੈਗਾ ਸ੍ਰੀ ਸਾਹਿਬ ਪਾਈ ਹੋਈ ਆ ਤੇ ਉਹਦੇ ਪੈਰਾਂ 'ਚ ਬੈਠਾ ਹੈਗਾ। ਮੈਂ ਤੁਹਾਨੂੰ ਪਹਿਲਾਂ ਕਿੰਨਾ ਵਾਰੀ ਪਿੱਟ ਪਿੱਟ ਕੇ ਮਰ ਗਿਆ ਲੋਕੋ। ਇਹ ਸਾਰੇ ਜਿੰਨੇ ਪਖੰਡੀ ਸਾਧ ਨੇ, ਚਾਹੇ ਕੋਈ ਚੇਲਾ ਗਾ, ਚਾਹੇ ਕੋਈ ਸਾਧ ਆ, ਜਿਵੇਂ ਆਪਣਾ ਰਾਮ ਰਹੀਮ ਆ ਗਿਆ, ਆਸਾ ਰਾਮ ਆ ਗਿਆ, ਰਾਮਪਾਲ ਆ ਗਿਆ, ਕੋਈ ਅਦਿੱਤਿਆ ਸੀ, ਪਤਾ ਨਹੀਂ ਕਿਹੜਾ ਸੀ, ਤੇ ਜਾਂ ਕੋਈ ਇਹ ਪਿੰਡਾਂ ਦੇ ਵਿੱਚ ਬੈਠੇ ਨੇ ਜਿਹੜੇ, ਉਹ ਇਹਨਾਂ ਕੋਲੇ ਨਾ ਜਾਇਆ ਕਰੋ। ਇਹ ਕਾਮਾਂ ਬਾਸ ਇਹਨਾਂ ਦੇ ਗੰਦਗੀ ਜਿਹੜੀ ਆ ਇੱਥੇ ਖੋਪੜ ਦੇ ਵਿੱਚ ਭਰੀ ਪਈ ਆ। ਇਹ ਸਾਰੇ ਜਿਹੜੇ ਕਾਂ ਵਾਸਨਾ ਦੇ ਭੁੱਖੇ ਨੇ, ਇਹ ਇਹਨਾਂ ਕੋਲੇ ਡੱਕਾ ਨਹੀਂ ਕਿਸੇ ਕੋਲੇ। ਜਿਹੜੇ ਕਹਿੰਦੇ ਜੀ ਚਾਰ ਚਾਰ ਕਿਸੇ ਮੁੰਡਾ ਦਿੰਦੇ, ਅੱਜ ਚਾਰ ਬਖਸ਼ ਤੇ ਜੀ, ਅੱਜ ਬਾਬੇ ਨੇ ਪੰਜ ਬਖਸ਼ ਤੇ, ਉਹਨਾਂ ਦੇ ਘਰ ਕੁੜੀਆਂ ਨੇ, ਕਈਆਂ ਦੇ ਘਰ ਔਲਾਦ ਹੈ ਨਹੀਂ। ਕਈ ਦੋ ਦੋ ਚਾਰ ਚਾਰ ਜਨਾਨੀਆਂ ਪਿੰਡਾਂ ਚੋਂ ਕੱਢ ਕੇ ਫੇਰ ਵਾਪਸ ਘਰ ਆ ਕੇ ਬੈਠੇ ਨੇ। ਜਿਹੜਿਆਂ ਕੋਲੇ ਤੁਸੀਂ ਇਹਨਾਂ ਕੋਲੇ ਜਾਂਦੇ ਹੋ, ਜਿਨ੍ਹਾਂ ਨੇ ਕਿਰਪਾਨਾਂ ਪਾਈਆਂ ਉੱਤ ਦੀ, ਤੇ ਸਾਡਾ ਜਿਹੜਾ ਸਿੱਖ ਸਮਾਜ ਆ ਪਤਾ ਨਹੀਂ ਕਿੱਥੇ ਸੁੱਤਾ ਪਿਆ ਗਾ। ਮੈਂ ਤੇ ਤੁਹਾਨੂੰ ਹੁਣ ਕੌੜੀ ਗੱਲ ਕਹੂੰਗਾ ਤੇ ਤੁਹਾਡੇ ਜਿਹੜਾ ਕਿ ਤਾਂ ਖਾੜਕੂ ਸਮੇਂ ਵੇਲੇ ਲੋਟ ਆਉਂਦੇ ਸੀ ਇਹ ਇਹੋ ਜਿਹੇ ਹਰਾਮੀ। ਜਦੋਂ ਚੱਲਦੀ ਸੀ 47, ਫਿਰ ਭੱਜਦਿਆਂ ਨੂੰ ਬਾਹਰ ਨਹੀਂ ਲੱਭਦਾ ਸੀ, ਕੋਈ ਨਹੀਂ ਲੱਭਦਾ ਸੀ, ਨਾ ਨਸ਼ਾ ਵਿਕਦਾ ਸੀ ਤੇ ਨਾ ਕਿਤੇ ਬਲਾਤਕਾਰ ਬਾਬੇ ਦਿਸਦੇ ਸੀ। ਤੇ ਉਹ ਟਾਈਮ ਨੂੰ ਕਹਿੰਦੇ ਆ ਕਾਲਾ ਦੌਰ ਤੇ ਅੱਜ ਨੂੰ ਕਹਿੰਦੇ ਆ ਚਿੱਟਾ ਦੌਰ। ਹੁਣ ਦੱਸੋ, ਇਹ ਜਿਹੜਾ ਇਹਨਾਂ ਨੇ ਗੰਦ ਪਾ ਛੱਡਿਆ ਪੰਜਾਬ ਦੀ ਧਰਤੀ ਦੇ ਉੱਤੇ, ਇਹ ਥਾਂ ਥਾਂ ਬੈਠੇ ਨੇ। ਸਾਡੀ ਨਿਹੰਗ ਸਿੰਘਾਂ ਫੌਜਾਂ ਨੇ ਆਪਸ ਦੇ ਵਿੱਚ ਉਹਦਾ ਗੁੱਟ ਵੱਢਤਾ, ਉਹਦਾ ਵੱਢਤਾ, ਲੜੀ ਜਾਂਦੇ ਆ। ਤੇ ਇਹੋ ਜਿਹਿਆਂ ਨੂੰ ਪੰਜ ਸੱਤ ਨੂੰ ਜੇ ਸੁਧਾਰ ਦਿਓ ਤੁਸੀਂ, ਚੰਗੀ ਡਾਂਗ ਫੇਰ ਦਿਓ ਤੇ ਇਹਨਾਂ ਦੀ ਦੁਕਾਨਦਾਰੀਆਂ ਜਿਹੜੀਆਂ ਬੰਦ ਕੀਤੀਆਂ ਜਾਣ। ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਜਾਰੀ ਹੋਣਾ ਚਾਹੀਦਾ ਕਿ ਜਿਹੜੇ ਪਿੰਡ ਵਿੱਚ ਵੀ ਇਹ ਦੁਕਾਨਾਂ ਚੱਲ ਰਹੀਆਂ ਨੇ, ਇਹ ਧੰਦਾ ਚੱਲ ਰਿਹਾ ਗਾ ਮੁੰਡਿਆਂ ਦੇ ਨਾਂ ਤੇ, ਕਿ ਮੁੰਡੇ ਦਿੱਤੇ ਜਾ ਰਹੇ ਨੇ ਇੱਥੇ, ਤੇ ਉਹਨਾਂ ਦੇ ਛਿੱਤਰ ਫੇਰਿਆ ਜਾਵੇ, ਉਹਨਾਂ ਦਾ ਬਾਈਕਾਟ ਕੀਤਾ ਜਾਵੇ, ਉਹਨਾਂ ਨੂੰ ਜਿਹੜਾ ਪਿੰਡ ਦੇ ਵਿੱਚੋਂ ਜਿਹੜਾ ਕੋਈ ਮੂੰਹ ਨਾ ਲਾਵੇ। ਉਦੋਂ ਦੋਸ਼ੀ ਜਿਹੜੇ ਉਹ ਲੋਕ ਨੇ ਜਿਹੜੇ ਇਹਨਾਂ ਕੋਲੇ ਜਾਂਦੇ ਨੇ। ਪੁੱਤਾਂ ਦੀ ਦਾਤ ਬਖਸ਼ਣੀ ਆ, ਪ੍ਰਮਾਤਮਾ ਨੇ ਬਖਸ਼ਣੀ ਆ, ਤੇ ਨਾ ਇਹਨਾਂ ਦੇ ਚੇਲਿਆਂ ਕੋਲੇ ਤੁਸੀਂ ਸਾਰੀ ਉਮਰ ਧੱਕੇ ਖਾਈ ਜਾਓ।
ਜਿਨ੍ਹਾਂ ਨੂੰ ਪਹਿਲਾਂ, ਜਿਨ੍ਹਾਂ ਕੋਲੇ ਚਾਰ ਚਾਰ ਪੁੱਤ ਨੇ ਜਾਂ ਧੀਆਂ ਨੇ, ਉਹ ਕਿੰਨਾ ਕੁ ਸੁੱਖ ਦਿੰਦੇ ਨੇ ਆਪਣੇ ਮਾਪਿਆਂ ਨੂੰ, ਉਹਨਾਂ ਨੂੰ ਪੁੱਛ ਕੇ ਦੇਖ ਲਓ। ਇਹ ਕੁਦਰਤੀ ਦਾਤ ਆ, ਚਾਹੇ ਧੀ ਆ ਚਾਹੇ ਪੁੱਤ ਆ, ਜਿਹਨੂੰ ਮਿਲ ਗਿਆ ਸਬਰ ਕਰ ਲਓ। ਕਿਉਂ ਪਖੰਡੀਆਂ ਪਿੱਛੇ ਤੁਸੀਂ ਆਪਣੇ ਗਹਿਣੇ ਗੱਟੇ ਵੇਚੀ ਜਾਂਦੇ ਹੋ? ਉਹਨਾਂ ਪਖੰਡੀਆਂ ਦੇ ਜਿਹੜੇ ਕੜੇ, ਸਾਂਪਾਂ, ਪਤਾ ਨਹੀਂ ਕੀ ਕੁਛ ਪਾਈ ਜਾਂਦੇ ਉਹਨਾਂ ਨੂੰ। ਆਪਣੀ ਜਿਹੜੇ ਤੁਹਾਡੇ ਘਰ ਵਾਲਾ ਕਮਾਈ ਕਰਦਾ ਸੀ, ਕਰਦਾ ਗਾ, ਦਸਾਂ ਨੌਹਾਂ ਦੀ ਕਿਰਤ ਕਰਦਾ ਗਾ, ਤੇ ਇਹਨਾਂ ਸਾਧਾਂ ਦੇ, ਇਹਨਾਂ ਠੱਗਾਂ ਦੇ ਹਰ ਇੱਕ ਪਿੰਡ ਦੇ ਵਿੱਚ ਪੰਜ ਪੰਜ 10-10 ਜਣੇ ਬੈਠੇ ਨੇ ਇਹ ਠੱਗ, ਹਰ ਪਿੰਡ ਦੇ ਵਿੱਚ, ਪੰਜਾਬ ਦੇ ਵਿੱਚ। ਇਹਨਾਂ ਦੇ ਚੰਗੀ ਡਾਂਗ ਫੇਰੀ ਜਾਵੇ ਤਾਂ ਜਾ ਕੇ ਇਹਨਾਂ ਨੇ ਸੁਧਰਨਾ ਗਾ। ਨਾ ਸਾਡਾ ਇੱਥੇ ਪੁਲਿਸ ਆ ਕੋਈ, ਜਦੋਂ ਇਹੋ ਜਿਹੀ ਘਟਨਾ ਵਾਪਰਦੀ ਆ ਫਿਰ ਸਾਰੇ ਹਰਕਤ 'ਚ ਆਉਂਦੇ ਨੇ। ਪਹਿਲਾ ਗੱਲ ਤਾਂ ਜਿਹੜੀਆਂ ਜਨਾਨੀਆਂ ਇੱਥੇ ਜਾਂਦੀਆਂ ਨੇ, ਲੱਖ ਲਾਹਨਤ ਆ ਉਹਨਾਂ ਦੇ ਧਰਗ ਜਿਹੜਾ ਕਿ ਤੁਸੀਂ ਉੱਥੇ ਧੱਕੇ ਖਾਣ ਜਾਂਦੀ ਹੋ, ਕਿਤੇ ਚੱਕ ਕੇ ਡੋਲੂ ਉਹਦੇ ਤੁਰ ਪੈਂਦੀ ਹੋ, ਕਿਤੇ ਚੱਕ ਕੇ ਡੋਲੂ ਉਹਦੇ ਤੁਰ ਪੈਂਦੀ ਹੋ। ਇੱਥੇ ਬਾਬਾ ਆਇਆ ਜੀ, ਤੇ ਕੋਈ ਖੇਤਾਂ ਦੇ ਵਿੱਚ ਸਾਧ ਬੈਠਾ, ਕੋਈ ਪਿੰਡਾਂ ਦੇ ਵਿੱਚ ਬੈਠਾ, ਕੋਈ ਬਾਹਰ ਬੈਠਾ, ਕੋਈ ਆਪਦਾ ਡੇਰਾ ਫਲਾਨੇ ਥਾਂ ਪਾਈ ਬਣਾਈ ਬੈਠਾ ਗਾ। ਪਹਿਲਾਂ ਇਹਨਾਂ ਦੇ ਛੋਟੇ ਡੇਰੇ ਹੁੰਦੇ ਆ, ਕਮਰੇ ਹੁੰਦੇ ਆ, ਫਿਰ ਇਹ ਵੱਡੇ ਬਣ ਜਾਂਦੇ ਆ, ਫਿਰ ਇਹ ਉਠਾਉਣੇ ਜਿਹੜੇ ਔਖੇ ਹੋ ਜਾਂਦੇ ਆ। ਇਹ ਜ਼ਾਲਮ ਲੋਕ ਨੇ, ਪਾਪੀ ਲੋਕ ਨੇ ਇਹ। ਆਪਣੇ ਮੈਂ ਪਹਿਲਾਂ ਕਹਿ ਕੇ ਹਟਿਆ ਸੀ, ਧੀਆਂ ਭੈਣਾਂ ਨੂੰ ਜੇ ਤੁਸੀਂ ਘੱਤ ਦਿਓ, ਸ਼ਰਮ ਨਾਲ ਮਰ ਜਾਣਾ ਚਾਹੀਦਾ ਤੁਹਾਨੂੰ। ਜੇ ਤੁਸੀਂ ਆਪ ਜਾਂਦੇ ਹੋ, ਘਰ ਵਾਲਾ ਲੈ ਕੇ ਜਾਂਦਾ, ਜਨਾਨੀ ਸ਼ਰਮ ਆਉਣੀ ਚਾਹੀਦੀ ਸੀ ਉਹਨੂੰ ਕਿ ਇਹਨਾਂ ਠੱਗਾਂ ਕੋਲੇ ਕੀ ਹੈ, ਇਹਨਾਂ ਸਾਧਾਂ ਕੋਲੇ ਕੀ ਹੈ, ਇਹਨਾਂ ਕੋਲੇ। ਇਹਨਾਂ ਨੇ ਪਖੰਡ ਫੜ ਛੱਡਿਆ ਇਹਨਾਂ ਨੇ। ਇਹਨਾਂ ਨੇ ਪੰਜਾਬ ਦੇ ਵਿੱਚ ਇੰਨਾ ਗੰਦ ਪਾਇਆ ਹੋਇਆ ਗਾ ਤੇ ਲੋਕਾਂ ਨੂੰ ਮਾਨਸਿਕ ਤੌਰ ਤੇ ਇੱਕ ਰੋਗੀ ਬਣਾਉਂਦੇ ਨੇ, ਲੋਕਾਂ ਦੀ ਆਰਥਿਕ ਲੁੱਟ ਕਰਦੇ ਨੇ, ਬਲਾਤਕਾਰ ਕਰਦੇ ਨੇ। ਕਈਆਂ ਬੀਬੀਆਂ ਤਾਂ ਬੋਲਦੀਆਂ ਨਹੀਂ ਸ਼ਰਮ ਦੀ ਮਾਰੀਆਂ। ਉਹ ਤਾਂ ਹੋ ਸਕਦਾ ਉਹਦੇ ਘਰ ਵਾਲਾ ਨਾਲ ਸੀ ਜਾਂ ਉਹਦੀ ਕੋਈ ਮਾੜੀ ਮੋਟੀ ਅਣਖ ਜਾਗ ਵੀ ਤਾਂ ਬੋਲ ਪਈ। ਆਹ ਡੇਰੇ ਸੱਚੇ, ਜਿਹੜਾ ਸੱਚਾ ਸੌਦਾ ਕਹਿੰਦੇ ਜਿਹਨੂੰ, ਝੂਠਾ ਸੌਦਾ, ਇੱਥੇ ਬਲਾਤਕਾਰ ਥੋੜ੍ਹੇ ਹੋਏ ਨੇ, ਇੱਥੇ ਥੋੜ੍ਹੇ ਬੰਦੇ ਮਾਰੇ ਨੇ ਇਸ ਪਖੰਡੀ ਸਾਧ ਨੇ। ਤੇ ਜੇ ਦੋ ਕੁੜੀਆਂ ਉਹ ਬੋਲ ਪਈਆਂ, ਅੱਜ ਇੱਕ ਤਾਂ ਮੈਂ ਕਮੈਂਟ ਪੜ੍ਹਿਆ, ਕਿਸੇ ਨੇ ਕਿਹਾ ਕਿ ਬਲਾਤਕਾਰੀ ਸਾਧ, ਕਹਿੰਦਾ ਤੁਸੀਂ ਦੇਖਿਆ ਸੀ? ਹੁਣ ਪਹਿਲਾਂ ਇਹਨਾਂ ਨੂੰ ਪੁੱਛ ਲਓ ਬਈ ਬਾਬੇ ਦੇ ਜਿਹੜੀ ਗੁਫਾ ਗਈ ਬਣੀ, ਉਹਦੇ ਵਿੱਚ ਕੈਮਰੇ ਲਾ ਲਓ, ਇੱਕ ਬਾਹਰ ਵੱਡੀ ਕਰ ਲਓ, ਸਕਰੀਨਾਂ ਲਾ ਲਓ ਵੱਡੀਆਂ, ਜਦੋਂ ਇਹ ਕੰਮ ਹੁੰਦਾ ਹੋਇਆ ਤੁਸੀਂ ਦੇਖ ਲਿਆ ਕਰੋ, ਆਨਲਾਈਨ ਦੇਖ ਲਿਆ ਕਰੋ। ਉਹ ਸ਼ਰਮ ਨਾਲ ਮਰ ਜਾਓ, ਤੁਹਾਡਾ ਜਿਹੜਾ ਬੇੜਾ ਗਰਕ ਹੋ ਜੇ। ਪਖੰਡੀਓ ਤੁਸੀਂ ਜਿਹੜਾ ਅਜੇ ਤੁਹਾਡੇ ਸਾਧ ਨੇ ਜਿਹੜਾ ਜਗਦੀਪ ਸਿੰਘ ਜਾਜਾ ਜਿਹੜਾ CBI ਦਾ, ਉਹਨਾਂ ਨੇ ਬਲਾਤਕਾਰ ਦੇ ਵਿੱਚ 20-20 ਸਾਲ ਦੀ ਸਜ਼ਾ ਸੁਣਾਈ ਹੈ ਤੁਹਾਡੇ ਇਸ ਸਾਧ ਨੂੰ।
ਹਾਲੇ ਨਹੀਂ ਮੰਨਦੇ ਤੁਸੀਂ, ਸ਼ਰਮ ਕਰ ਲਓ। ਆਹ ਪਾਈ ਬੈਠੇ ਲੌਕਟ ਜੇ ਗਲਾਂ ਦੇ ਵਿੱਚ, ਮਰ ਜਾਓ ਸ਼ਰਮ ਨਾਲ ਡੁੱਬ ਕੇ ਤੁਸੀਂ। ਉਹ ਧੀਆਂ ਤੁਹਾਡੇ ਘਰ ਨੇ, ਭੈਣਾਂ ਤੁਹਾਡੇ ਘਰ ਨੇ, ਨੂੰਹਾਂ ਨੇ, ਪੁੱਤ ਨੇ ਸਾਰੇ। ਜਿਹੜਾ ਗਾ ਤੁਸੀਂ ਇਹਨਾਂ ਪਖੰਡੀਆਂ ਦੇ ਪਿੱਛੇ ਆਪਣੀ ਜਿਹੜੀ ਐਡੀ ਵੱਡੀ ਕੌਮ, ਇਤਿਹਾਸ ਕੌਮ ਦਾ ਭੁੱਲ ਕੇ ਸਾਡੇ ਗੁਰੂਆਂ ਦਾ ਤੁਸੀਂ ਅਕਿਰਤ ਘਣ ਹੋ ਗਏ। ਉਹਨਾਂ ਦਾ ਦੇਣਾ ਤਾਂ ਕੀ ਦੇ ਸਕਦੇ ਤੁਸੀਂ? ਪਾਪੀ ਲੋਕੋ, ਤੁਸੀਂ ਇਹਨਾਂ ਪਖੰਡੀ ਸਾਧਾਂ ਦੇ ਡਿੱਕੇ ਚੜ੍ਹ ਗਏ। ਇਸ ਕਰਕੇ ਕਹਿੰਦੇ ਆ ਪੰਜਾਬ ਤਰੱਕੀ ਨਹੀਂ ਕਰਦਾ, ਤਰੱਕੀ ਸਵਾਹ ਕਰੂਗਾ। ਇੱਕ ਪਿੰਡ 'ਚ 10-10, 15-15 ਬੈਠੇ ਨੇ ਇਹ। ਸਿਗਰਟਾਂ ਪੀਂਦੇ ਆ, ਬੀੜੀ ਪੀਂਦੇ ਆ, ਹੁੱਕੇ ਪੀਂਦੇ ਆ ਇਹ, ਆਹ ਚਿਲਮਾਂ ਪੀਂਦੇ ਨੇ ਇਹ, ਫੇਰ ਭਕਾਈ ਮਾਰਦੇ ਨੇ। ਇਹਨਾਂ ਕੋਲੇ ਕੋਈ ਕੁਛ ਨਹੀਂ। ਜੇ ਕੋਈ ਕਿਸੇ ਕੋਲੇ ਹੈਗਾ ਗਾ ਤਾਂ ਮੈਨੂੰ ਦੱਸ ਦੇਵੇ ਤੇ ਮੈਂ ਉੱਥੇ ਵਗ ਜਾਵਾਂਗਾ। ਤੇ ਜਿਹੜਾ ਇਹਨਾਂ ਨੇ ਚਲਾਉਣਾ ਚੱਕਰ, ਕੋਈ ਭੂਤ ਜਿਹੜਾ ਜਾਂ ਕਹਿੰਦੇ ਆ, ਜਿਹੜਾ ਚਲਾ ਕੇ ਦੇਖ ਲੈਣ ਇੱਕ ਵਾਰੀ, ਪਤਾ ਲੱਗ ਜਾਊਗਾ। ਤੇ ਮੈਂ ਤਾਂ ਉਸ ਲੋਕਾਂ ਦੇ, ਉਹਨਾਂ ਤੇ ਬੜਾ ਦੁਖੀ ਆ ਕਿ ਲੋਕ ਇਹਨਾਂ ਕੰਜਰਾਂ ਕੋਲੇ, ਇਹਨਾਂ ਬੋਬਣੇ ਸਾਧਾਂ ਕੋਲੇ, ਇਹਨਾਂ ਢੋਂਗੀ ਸਾਧਾਂ ਕੋਲੇ, ਉਹ ਕਿਰਪਾਨ ਪਾਈ ਉੱਤੇ ਦੇ ਸ੍ਰੀ ਸਾਹਿਬ ਤੇਰੇ ਪਾਇਆ ਹੋਇਆ, ਦਸਤਾਰ ਤੇਰੇ ਕੇਸਰੀ ਬੰਨ੍ਹੀ ਆ, ਹੁਣ ਤੂੰ ਪੈਰਾਂ 'ਚ ਰੱਖਦਾ ਫਿਰਦਾ। ਇਸ ਤੋਂ ਪਹਿਲਾਂ ਮਰ ਜਾਂਦਾ ਤੂੰ ਉੱਥੇ ਨੱਕ ਡੋਬ ਕੇ, ਮਰ ਜਾਂਦਾ ਤੂੰ ਮਾਰ ਕੇ ਕੰਧ ਵਿੱਚ ਟੱਕਰ। ਸ਼ਰਮ ਕਰ ਲੈਂਦਾ, ਆਪਦੀ ਨੂੰਹਾਂ ਦੀ ਸ਼ਰਮ ਕਰ ਲੈਂਦਾ, ਧੀਆਂ ਦੀ ਕਰ ਲੈਂਦਾ, ਪੁੱਤਾਂ ਦੀ ਕਰ ਲੈਂਦਾ, ਪੋਤੀ ਪੋਤਿਆਂ ਦੀ ਕਰ ਲੈਂਦਾ। ਪਰ ਜਿਹਦੀ ਕਾਮ ਵਾਸਨਾ, ਜਿਹਦੇ ਅੰਦਰ ਇੱਥੇ ਭਰਿਆ ਗੰਦ ਪਿਆ, ਤੇ ਉਹ ਗੰਦ ਫਿਰ ਇਹਨਾਂ ਨੇ ਸਾਰਾ ਕੁਝ ਇਹ ਦੇਖਦੇ ਨੇ ਜਦੋਂ ਜਾਂਦੀਆਂ ਇਹ ਡਾਰਾਂ ਬੰਨ੍ਹ ਬੰਨ੍ਹ ਕੇ ਜਨਾਨੀਆਂ, ਨਾ ਇਹਨਾਂ ਨੂੰ ਕੋਈ ਘਰ ਵਾਲਾ ਰੋਕਣ ਵਾਲਾ ਗਾ, ਨਾ ਇਹਨਾਂ ਨੂੰ ਕੋਈ ਹੋਰ ਰੋਕਣ ਵਾਲਾ ਗਾ। ਆਹ ਤੀਏ ਦਿਨ ਚੱਕ ਕੇ ਕਦੇ ਮੂੰਹ ਉੱਧਰ ਨੂੰ ਤੁਰ ਪਈਆਂ, ਕਦੇ ਉੱਧਰ ਨੂੰ ਤੁਰ ਪਈਆਂ। ਜੇ ਇਹਨਾਂ ਦੇ ਫੇਰੀ ਹੋਵੇ ਡਾਂਗ ਘਰ ਦੇ ਵਿੱਚ, ਇਹ ਫਿਰ ਜਾ ਕੇ ਸੂਤ ਆਉਣਗੀਆਂ। ਕੋਈ ਮੁੰਡਾ ਭਾਲਦੀ ਫਿਰਦੀ ਆ, ਕਈਆਂ ਦੇ ਦੋ ਦੋ ਮੁੰਡੇ ਆ, ਚਾਰ ਚਾਰ ਮੁੰਡੇ ਆ, ਕਹਿੰਦੀ ਸਾਡੇ ਘਰ ਦਾ ਭਲਾ ਨਹੀਂ ਹੁੰਦਾ। ਕੋਈ ਘਰ ਦੇ ਭਲੇ ਭਾਲਦੀ ਫਿਰਦੀ ਆ, ਕੋਈ ਕੁਝ ਭਾਲਦਾ ਫਿਰਦਾ। ਮੈਨੂੰ ਤਾਂ ਸ਼ਰਮ ਆਉਂਦੀ ਇਹੋ ਜਿਹੀਆਂ ਗੱਲਾਂ ਕਰਦਿਆਂ ਨੂੰ। ਤੇ ਇਹੋ ਜਿਹੀ ਮੈਂ ਪਹਿਲੀ ਵਾਰ ਵੀ ਸ਼ਾਇਦ ਮੈਂ ਵੀਡੀਓ ਬਣਾਉਂਦਾ ਕਿ ਇਹਨਾਂ ਲੋਕਾਂ ਦੇ ਕੰਜਰਖਾਨੇ ਦੇ ਕਿੱਤਿਆਂ ਤੇ ਜਿਹੜਾ ਤੁਸੀਂ ਮੂੰਹ ਚੱਕ ਕੇ ਤੁਰ ਜਾਂਦੇ ਹੋ। ਪਖੰਡੀ ਪਹਿਲਾਂ ਸਾਧ ਇਹ ਪਤਾ ਕੀ ਕਰਦੇ ਆ? ਇਹ ਲੰਗਰ ਲਾਉਂਦੇ ਨੇ, ਕਾਹਦੇ? ਜਲੇਬੀਆਂ ਖਵਾਉਂਦੇ ਨੇ, ਮਿੱਠਾ ਖਵਾਉਂਦੇ ਆ, ਪਹਿਲਾਂ ਇਹ ਮਾਲ ਪੂੜੇ ਖਵਾਉਂਦੇ ਆ, ਫਿਰ ਉਹਨਾਂ ਨੂੰ ਧਿਆਉਂਦੇ ਆ ਜਨਾਨੀਆਂ ਨੂੰ। ਇਹ ਤਾਂ ਮੈਂ ਇਹਦਾ ਇੱਕ ਇਹ ਦੇਖਿਆ ਗਾ, ਇਹ ਜਨਾਨੀ ਦਾ ਹਾਲ ਤਾਂ ਇਹ ਹੋਇਆ ਪਿਆ ਗਾ, ਇੱਕ ਇਹ ਖਾਣ ਦੀਆਂ ਭੁੱਖੀਆਂ ਕਹਿ ਲਾ ਮੈਂ ਹੁਣ ਇਹਨਾਂ ਨੂੰ, ਕਈਆਂ ਨੂੰ ਮਿਰਚਾਂ ਲੱਗਣੀਆਂ, ਲੱਗੀ ਜਾਣ ਦੇ।
ਮਾਲ ਪੂੜਿਆਂ ਦਾ ਜੱਗ ਹੋਵੇ, ਜਲੇਬੀਆਂ ਹੋਣ, ਆਹ ਰਸਗੁੱਲੇ ਹੋਣ, ਇਹਨਾਂ ਨੂੰ ਕਹਿ ਦੇ ਵੀ ਤੁਰ ਕੇ ਜਾਣਾ ਰਾਜਸਥਾਨ, ਉੱਥੇ ਕਿਹੜਾ ਨਾ ਵਗ ਜਾਣ ਇਹ। ਇਹੋ ਜਿਹੀ ਕੌਮ ਆ ਇਹਨਾਂ ਦੀ। ਤੇ ਮਗਰ ਬੂਝੜ ਲੱਗ ਲੋਕ ਨੇ ਜਿਹੜੇ ਇਹਨਾਂ ਦੇ ਘਰਾਂ ਵਾਲੇ ਨੇ। ਅਣਖ ਮਰ ਚੁੱਕੀ ਆ ਲੋਕਾਂ ਦੀ, ਗੈਰਤ ਲੋਕਾਂ ਦੀ ਖਤਮ ਹੋ ਚੁੱਕੀ ਆ, ਨਸ਼ਾ ਜਿਹੜਾ ਘਰ ਕਰ ਚੁੱਕਿਆ, ਨਸ਼ਿਆਂ ਨੇ ਲੋਕਾਂ ਦਾ ਜਿਹੜਾ ਇਹ ਦਿਵਾਲਾ ਕੱਢ ਦਿੱਤਾ ਗਾ। ਇਸ ਕਰਕੇ ਜਿਹੜੇ ਪਖੰਡੀ ਥਾਂ ਥਾਂ ਤੇ ਬੈਠੇ ਨੇ ਤੇ ਪਿੰਡ ਦੇ ਵਿੱਚ 10-10, 5-5, 6-6 ਹਜ਼ਾਰ ਵੋਟ ਆ, ਇਹ ਸਾਰੇ ਲੋਕਾਂ ਦਾ ਬੇੜਾ ਗਰਕ ਹੋਇਆ ਪਿਆ, ਕੋਈ ਨਹੀਂ ਬੋਲਦਾ ਇਹਨਾਂ ਦੇ ਖਿਲਾਫ। ਕੋਈ ਇੱਥੇ ਆ ਫਲਾਨਾ ਬਾਬਾ, ਕੋਈ ਧਮਕਾ ਬਾਬਾ, ਅੱਜ ਫਲਾਨੇ ਦੀ ਚਮਕੀ ਆ, ਧਮਕੇ ਦੀ ਚਮਕੀ ਆ। ਲੱਖ ਲਾਹਨਤਾਂ ਤੁਹਾਡੇ ਜਿਹੜੇ ਇਹੋ ਜਿਹੇ ਜੰਮਣ ਤੇ ਤੁਹਾਡੇ ਇਹੋ ਜਿਹੇ ਜਿਹੜੇ ਨੇ ਤੁਹਾਨੂੰ ਜਨਮ ਦਿੱਤਾ, ਲੱਖ ਲਾਹਨਤਾਂ ਤੁਹਾਡੇ ਇਹੋ ਜਿਹਿਆਂ ਦੇ ਜਿਹੜਾ ਮੂੰਹ ਚੁੱਕ ਕੇ ਇਹਨਾਂ ਦੇ ਤੁਰੇ ਫਿਰਦੇ ਹੋ ਠੱਗਾਂ ਦੇ, ਸਾਧਾਂ ਦੇ। ਫਿਰ ਤੁਸੀਂ ਕਹਿੰਦੇ ਬਲਾਤਕਾਰ ਹੋ ਗਿਆ, ਸਾਡੀ ਕੁੜੀਆਂ ਨਾਲ ਹੋ ਗਿਆ, ਸਾਡੇ ਨਾਲ ਹੋ ਗਿਆ। ਸਮਾਜ ਦੇ ਵਿੱਚ ਤੁਸੀਂ ਜਿਹੜਾ ਇਹ ਗੰਦ ਇਕੱਲੇ ਉਹਨਾਂ ਨੇ ਨਹੀਂ ਪਾਇਆ, ਮੈਂ ਕਹਿੰਦਾ ਜਨਾਨੀਆਂ ਦਾ ਸਭ ਤੋਂ ਵੱਡਾ ਯੋਗਦਾਨ ਹੈ ਇਹਦੇ ਵਿੱਚ। ਫਿਰ ਪਿੱਟਦੀਆਂ ਨੇ, ਫਿਰ ਕਹਿੰਦੀਆਂ ਸਾਡੇ ਨਾਲ ਬਲਾਤਕਾਰ ਹੋ ਗਿਆ। ਹੋ ਗਿਆ ਨਹੀਂ, ਕਰਾਉਣੀਆਂ ਤੁਸੀਂ ਜਾ ਜਾ ਕੇ। ਧੰਨਵਾਦ। ਜੇ ਕਿਸੇ ਨੂੰ ਮਿਰਚਾਂ ਲੱਗਦੀਆਂ ਤੇ ਲੱਗੀ ਜਾਣ ਦੇ। ਤੇ ਇਸ ਤੋਂ ਵੀਡੀਓ ਨੂੰ ਚੰਗੀ ਲੱਗੀ ਸ਼ੇਅਰ ਕਰ ਦਿਓ, ਤਾਂ ਕਿ ਖਬਰਾਂ ਕਿਸੇ ਦਾ ਖੋਪੜ ਖੁੱਲ੍ਹ ਜਾਵੇ, ਕਿਸੇ ਦਾ ਦਿਮਾਗ ਖੁੱਲ੍ਹ ਜਾਵੇ, ਖਬਰਾਂ ਕੋਈ ਬਚ ਜਾਵੇ ਇਹਨਾਂ ਕੰਮਾਂ ਤੋਂ। ਸਾਨੂੰ ਸ਼ਰਮ ਆਉਂਦੀ ਹੈ ਜਦ ਇਹੋ ਜਿਹੇ ਲੋਕਾਂ ਦੇ ਅੰਤੇ। ਇੱਕ ਤਾਂ ਸਾਡਾ ਜਿਹੜਾ ਮਨ ਦੁਖੀ ਹੁੰਦਾ ਗਾ ਜਦੋਂ ਕਿ ਕਿਸੇ ਬੀਬੀ ਨਾਲ ਇਸ ਤਰ੍ਹਾਂ ਵਰਤਦਾ ਭਾਣਾ, ਦੂਜਾ ਮਨ ਦੁਖੀ ਹੁੰਦਾ ਦਸਤਾਰ ਬੰਨ੍ਹੀ ਹੁੰਦੀ ਆ, ਕਿਰਪਾਨਾਂ ਉਸ ਦੀ ਪਾਈਆਂ ਨੇ। ਇਹਨਾਂ ਲੋਕਾਂ ਦਾ ਘੱਟੋ ਘੱਟ ਕੋਈ ਸਰਕਾਰ ਦਾ ਕੋਈ ਕਾਨੂੰਨ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ। ਇਹਨਾਂ ਤੋਂ ਕੋਈ ਸਰਕਾਰਾਂ ਤੋਂ ਭਲਾ ਨਾ ਚਾਹਵੋ। ਜੇ ਤੁਸੀਂ ਨੌਜਵਾਨੋ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਬੈਠੇ ਹੋ, ਇੱਕ ਡਾਂਗ ਪਾਰਟੀ ਬਣਾ ਲਓ, ਸਿੱਖ ਨੌਜਵਾਨਾਂ ਦੀ ਗੱਲ ਕਰਦਾ, ਤੇ ਫਿਰ ਜਾ ਕੇ ਇਹਨਾਂ ਨੇ ਸੁਧਰਨਾ, ਤੇ ਨਹੀਂ ਤਾਂ ਜਿਹੜਾ ਹਾਲ ਆ ਇਹ। ਮੈਂ ਤਾਂ ਪਹਿਲਾਂ ਗੱਲ ਤਾਂ ਜਿਹੜੇ ਉੱਥੇ ਜਾਂਦੇ ਧੱਕੇ ਖਾਂਦੀਆਂ ਨੇ ਜਿਹੜੀਆਂ, ਜਿਹੜੇ ਬੰਦੇ ਜਾਂਦੇ ਨੇ ਮਗਰ ਉਹਨਾਂ ਦੇ ਬੋਕ ਆ, ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ, ਲੱਖ ਲਾਹਨਤਾਂ ਆਉਣੀਆਂ ਚਾਹੀਦੀਆਂ ਉਹਨਾਂ ਨੂੰ। ਫਿਰ ਰੋਂਦੇ ਆ, ਫਿਰ ਪਿੱਟਦੇ ਆ, ਤੇ ਸਾਡੇ ਵਰਗਿਆਂ ਨੂੰ ਵੀ ਮਗਜ ਖਪਾਈ ਕਰਨਾ ਪੈਂਦਾ ਹੈਗਾ, ਇਹਨਾਂ ਮਗਰ 15-15, 20-20 ਮਿੰਟ ਲਾਉਣਾ ਪੈਂਦਾ, ਬੋਲਣਾ ਪੈਂਦਾ ਹੈਗਾ। ਬੋਲ ਬੋਲ ਥੱਕ ਗਏ ਇੱਥੇ ਬੜੇ ਬੜੇ ਪ੍ਰਚਾਰਕ ਥੱਕ ਗਏ ਬੋਲ ਬੋਲ।
ਕਿ ਨਾ ਜਾਓ ਡੇਰੇ। ਧੰਨਵਾਦ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ, ਆਪਣੇ ਕਮੈਂਟ ਲਿਖ ਦਿਓ। ਤੇ ਮੈਂ ਤੁਹਾਨੂੰ ਕੋਈ ਇਹ ਕਹਿ ਨਹੀਂ ਰਿਹਾ, ਕਿਉਂਕਿ ਮੈਨੂੰ ਅੱਜ ਜਿਹੜਾ ਦੁੱਖ ਹੁੰਦਾ ਜਦੋਂ ਸਾਡੇ ਪੰਜਾਬ ਦੇ ਵਿੱਚ, ਸਾਡੇ ਜਿਹੜੇ ਗੁਰੂਆਂ ਦੀ ਧਰਤੀ ਆ, ਇੱਥੇ ਪਵਿੱਤਰ ਧਰਤੀ ਦੇ ਵਿੱਚ ਇਹੋ ਜਿਹੇ ਜਿਹੜੇ ਲੋਕ ਨੇ ਜਿਹੜੇ ਗੰਦ ਪਾ ਰਹੇ ਨੇ। ਧੰਨਵਾਦ। ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ, ਆਪਣੇ ਕਮੈਂਟ ਵੀ ਜ਼ਰੂਰ ਲਿਖ ਦਿਓ, ਤਾਂ ਕਿ ਲੋਕਾਂ ਨੂੰ ਜਿਹੜੇ ਤੁਸੀਂ ਲਾਹਨਤਾਂ ਜ਼ਰੂਰ ਪਾ ਦਿਓ ਇਹੋ ਜਿਹੇ ਲੋਕਾਂ ਨੂੰ। ਤੇ ਉਹਨਾਂ ਜਿਹੜੇ ਲੋਕ ਨੇ ਜਿਹੜੇ ਉਹਨਾਂ ਕੋਲ ਜਾਂਦੇ ਨੇ, ਉਹ ਵੀ ਜਿਹੜੇ ਉਸ ਤੋਂ ਵੱਡੇ ਦੋਸ਼ੀ ਨੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।